ਆ ਵੀਡੀਓ ਦੇਖਿਓ ਇੱਕ ਵਾਰੀ, ਫਿਰ ਕਰਦੇ ਗੱਲ।
ਜਿਹੜਾ ਤੁਹਾਡੇ ਬਿਲਕੁਲ ਪਿੱਛੇ ਖੜਿਆ ਤੁਹਾਨੂੰ ਗਲਤ ਤਰੀਕੇ ਨਾਲ ਟੱਚ ਕਰ ਰਿਹਾ ਹੈ। ਉਹਨੇ ਮੈਨੂੰ ਉਂਗਲ ਮਾਰੀ, ਅਰਥ ਕੀਤੀ, ਪਿੱਛੋਂ ਉਂਗਲਾਂ ਲਗਾ ਰਿਹਾ ਸੀ ਗਲਤ ਤਰੀਕੇ ਨਾਲ। ਹੁਣ ਮੈਂ ਮੈਂ ਆਪਣਾ ਹੀ ਬੋਲ ਕੇ ਆਪਣੀ ਪੰਡੀ ਕਰ ਰਹੀ ਵੀ ਮੈਨੂੰ ਉਹਨਾਂ ਨੇ ਇਸ ਤਰੀਕੇ ਨਾਲ ਟੱਚ ਕੀਤਾ ਜਿਹੜਾ ਕਿ ਮੈਨੂੰ ਨਹੀਂ ਚੰਗਾ ਲੱਗਾ।
ਆ ਉਹੀ ਮੈਡਮ ਹੈ ਜਿਨ੍ਹਾਂ ਦਾ ਨਾਭੇ ਵਿੱਚ ਕਿਸਾਨਾਂ ਨਾਲ ਵਿਰੋਧ ਹੋਇਆ ਸੀਗਾ ਤੇ ਇਹਨਾਂ ਦੇ ਇਹਨਾਂ ਦੇ ਮੁਲਾਜ਼ਮਾਂ ਨੇ ਧੱਕੇ ਧੁੱਕੇ ਮਾਰੇ ਸੀ ਕਿਸਾਨਾਂ ਨੂੰ। ਉੱਥੇ ਕਿਸਾਨਾਂ ਦੀਆਂ ਪੱਗਾਂ ਵੀ ਲੱਥੀਆਂ ਸੀਗੀਆਂ। ਆ ਦੇਖੋ, ਮੈਡਮ ਨੇ ਉੱਥੇ ਗਾਲ ਵੀ ਕੱਢੀ ਸੀਗੀ। ਹੁਣ ਆਪਣੀ ਨਲਾਇਕੀ ਲੁਕਾਉਣ ਨੂੰ, ਆਪਣੇ ਦੋਸ਼ ਲੁਕਾਉਣ ਨੂੰ ਜਿਹੜੇ ਸਾਬਤ ਹੋਏ ਤੇ ਮੈਡਮ ਕਿਸਾਨਾਂ ਤੇ ਦੋਸ਼ ਲਾ ਰਹੇ ਆ, ਆਖੇ ਮੇਰੇ ਪਿੱਛੋਂ ਉਹਨਾਂ ਨੇ ਉਂਗਲਾਂ ਲਾਈਆਂ ਆ, ਮੇਰੇ ਪਿੱਛੇ ਉਂਗਲਾਂ ਅਰਥ ਕੀਤੀਆਂ ਉਹਨਾਂ ਨੇ, ਮੇਰੇ ਨਾਲ ਟੱਚ ਕੀਤਾ। ਸਮਝ ਗਏ ਤੁਸੀਂ? ਯਾਰ ਤੁਸੀਂ ਆਪ ਸੋਚੋ, ਦੇਖ ਲੱਗਦੇ ਤੁਹਾਨੂੰ ਸਿਆਣੇ ਬਿਆਣੇ ਕਿਸਾਨ ਸਾਰੇ ਇਦਾਂ ਦੇ ਲੱਗਦੇ ਤੁਹਾਨੂੰ? ਯਾਰ ਇਹ ਤਾਂ ਸਰਾਸਰ ਗਲਤ ਬਿਆਨ ਆ। ਆ ਮੈਂ ਤੁਹਾਨੂੰ ਵੀਡੀਓ ਦਿਖਾਉਣਾ, ਇਹ ਕੁਝ ਦੇਖਿਓ ਗੌਰ ਨਾਲ, ਕਿਹੜਾ ਕਿਸੇ ਨੇ ਇੱਦਾਂ ਦੀ ਹਰਕਤ ਕੀਤੀ ਲੱਗਦੀ ਹੈ? ਮਾਰਿਆ ਆ ਜਦੋਂ ਪਿੱਛੇ ਇੱਕ ਪੁਲਿਸ ਅਫਸਰ ਨੇ ਇਹਦਾ ਧੱਕਾ ਲਾਇਆ ਆਪਣੇ ਪ- ਕਿਸਾਨ ਵੀਰ ਨੂੰ ਤੇ ਉਦੋਂ ਮੈਡਮ ਨੂੰ ਧੱਕੇ ਵੱਜੇ ਆ। ਤੇ ਉਹਨਾਂ ਦਾ ਇੱਕ ਉਹ ਵਰਦੀ ਤੋਂ ਬਿਨਾਂ ਵਾਲਾ ਕਿੱਦਾਂ ਵਰਦੀ ਨੂੰ ਹੱਥ ਪਾਉਂਦੇ ਮੈਡਮ ਦੇਖੋ, ਨਾ ਕਿ ਕਿਸਾਨਾਂ ਨੇ ਮਾਰਿਆ ਇਹਨਾਂ ਇਹਨਾਂ ਦੇ ਮੁਲਾਜ਼ਮ ਹੀ ਧੱਕੇ ਮਾਰ ਰਹੇ ਆ ਕਿਸਾਨਾਂ ਨੂੰ, ਇਹਨਾਂ ਦੇ ਮੁਲਾਜ਼ਮ ਇਹਨਾਂ ਨੂੰ ਪੁਸ਼ ਕਰ ਰਹੇ ਆ। ਮ- ਉਹਨਾਂ ਨੇ ਤੇ ਵਿਚਾਰਿਆਂ ਨੇ ਕੁਝ ਕੀਤਾ ਹੀ ਨਹੀਂ ਕਿਸਾਨਾਂ ਨੇ। ਆ ਦੇਖਿਓ, ਤੇ ਉਲਟਾ ਗਾਲ ਵੀ ਮੈਡਮ ਨੇ ਕੱਢੀ। ਹੁਣ ਗਾਲ ਨੂੰ ਲੁਕਾਉਣ ਨੂੰ, ਆਪਣੇ ਜਿਹੜੀ ਕਮੀਆਂ ਲੁਕਾਉਣ ਨੂੰ ਤੇ ਹੁਣ ਕਿਸਾਨਾਂ ਤੇ ਉਲਟਾ ਦੋਸ਼ ਲਾਈ ਜਾ ਰਹੀ। ਯਾਰ ਮੈਂ ਇਸ ਬਿਆਨ ਨਾਲ ਸਹਿਮਤ ਨਹੀਂ ਮੈਡਮ, ਤੁਹਾਨੂੰ ਇਹ ਮਾਫੀ ਮੰਗਣੀ ਚਾਹੀਦੀ ਹੈ। ਸੋਚ ਕੇ ਬਿਆਨ ਦਾ ਜਰਾ ਵੀਡੀਓ ਬਣੀ ਹੈ ਸਾਰੀ, ਆ ਦੇਖੋ ਧਿਆਨ ਨਾਲ, ਫੇਰ ਕਰਿਓ ਤੁਸੀਂ।